ਦਰਬਾਰ ਸਾਹਿਬ ਦੇ ਅੰਦਰ ਲੁਕੇ ਹੋਏ ਇੱਕ ਇਹੋ ਜਿਹੇ ਖਜ਼ਾਨੇ ਬਾਰੇ ਤੁਹਾਨੂੰ ਅੱਜ ਦੱਸਾਂਗੇ। ਲੱਖਾਂ ਦੀ ਗਿਣਤੀ 'ਚ ਹਰ ਰੋਜ਼ ਸੰਗਤ ਦਰਬਾਰ ਸਾਹਿਬ ਨਤਮਸਤਕ ਹੁੰਦੀ ਆ, ਪਰ 99% ਸੰਗਤ ਨੂੰ ਇਸ ਖਜ਼ਾਨੇ ਬਾਰੇ ਪਤਾ ਹੀ ਨਹੀਂ ਹੈ ਕੀ ਹੈ ਇਹ ਖਜ਼ਾਨਾ। ਦਰਬਾਰ ਸਾਹਿਬ ਦੇ ਅੰਦਰ ਮੌਜੂਦ ਹੈ ਇੱਕ 200 ਸਾਲ ਪੁਰਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਪੇਂਟਿੰਗ। ਹੁਣ ਇਹ ਵੀਡੀਓ ਬਣਾਉਣ ਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਇਹ ਅਨਮੋਲ ਜੋ ਪੇਂਟਿੰਗ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ। ਦੂਸਰਾ ਇਹ ਆ ਕਿ ਇਹ ਪੇਂਟਿੰਗ ਇਸ ਸਮੇਂ ਬਹੁਤੀ ਵਧੀਆ ਹਾਲਤ 'ਚ ਨਹੀਂ ਹੈ। ਜੇ ਅਸੀਂ ਧਿਆਨ ਨਾ ਦਿੱਤਾ ਤਾਂ ਹੋ ਸਕਦਾ ਹੈ ਕੁਝ ਸਾਲਾਂ ਬਾਅਦ ਇਹ ਪੇਂਟਿੰਗ ਸਾਨੂੰ ਨਾ ਦਿਖੇ ਜਾਂ ਬਹੁਤ ਮਾੜੇ ਹਾਲਾਤਾਂ 'ਚ ਦਿਖੇ। ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਪੌੜੀਆਂ 'ਚ ਉਹ ਤਾਰਾਂ ਫੈਲੀਆਂ ਹੋਈਆਂ ਨੇ, ਕੋਈ ਪ੍ਰੋਪਰ ਇੱਥੇ ਲਾਈਟਿੰਗ ਨਹੀਂ ਹੈ। ਔਰ ਇਹ ਪੇਂਟਿੰਗ ਦੇਖੋ ਤੁਸੀਂ, ਪੇਂਟਿੰਗ ਤੋਂ ਰੰਗ ਲਿਹਾ ਹੋਇਆ ਹੈ। ਉਹ ਦੇਖੋ, ਕਿਤੇ ਕਿਤੇ ਦੇਖ ਸਕਦੇ ਹੋ ਤੁਸੀਂ, ਇਹ ਰੰਗ ਲਿਹਾ ਹੋਇਆ ਹੈ, ਥੱਲੇ ਤੁਹਾਨੂੰ ਸਲਾਬ ਵੀ ਦਿਖੂਗੀ। ਇਹ ਦੇਖੋ, ਦੀਵਾਰ ਪੂਰੀ ਸਲਾਬੀ ਹੋਈ ਆ। ਹੁਣ ਇਹ ਹੈਰਾਨੀ ਵੀ ਹੋਈ ਇਹ ਚੀਜ਼ ਦੇਖ ਕੇ, ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿੰਨੇ ਪੈਸ਼ਨ ਨਾਲ, ਕਿੰਨੀ ਸ਼ਰਧਾ ਨਾਲ ਇਹ ਪੇਂਟਿੰਗ ਤਿਆਰ ਕਰਵਾਈ ਹੋਏਗੀ। ਤੇ ਸਾਡਾ ਕੰਮ ਕੀ ਹੈ? ਸਿਰਫ ਸਾਂਭਣਾ। ਅਸੀਂ ਕੁਝ ਨਹੀਂ ਕਰਨਾ ਹੈ, ਅਸੀਂ ਸਿਰਫ ਸਾਂਭਣਾ ਹੈ। ਸਾਡੇ ਕੋਲ ਕਰੋੜਾਂ ਦਾ ਬਜਟ ਹੈ, ਸਾਡੇ ਕੋਲ ਉਹ ਅਥਾਰਟੀ ਵੀ ਹੈ। ਇਹ ਪੇਂਟਿੰਗ ਦੇ ਇਤਿਹਾਸ ਬਾਰੇ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਬਹੁਤ ਪੁਰਾਣੀਆਂ ਕਿਤਾਬਾਂ ਚੋਂ ਇਹ ਜਾਣਕਾਰੀ ਮਿਲਦੀ ਆ ਕਿ ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਪੇਂਟਿੰਗ ਆ। 1820 ਤੋਂ 1830 ਦੇ ਸਮੇਂ ਦੇ ਵਿੱਚ ਵਿੱਚ ਇਹ ਦਰਬਾਰ ਸਾਹਿਬ 'ਚ ਬਣਾਈ ਗਈ ਸੀ, ਯਾਨੀ ਕਿ 200 ਸਾਲ ਦੇ ਨੇੜੇ ਤੇੜੇ ਹੋ ਚੁੱਕੇ ਨੇ ਇਸ ਪੇਂਟਿੰਗ ਨੂੰ। ਇਹ ਜ਼ਿਕਰ ਮਿਲਦਾ ਹੈ ਸਾਨੂੰ ਕਿ ਇਹ ਗਿਆਨ ਸਿੰਘ ਇੱਕ ਨਕਾਸ਼ ਹੋਏ ਨੇ, ਜਿਨ੍ਹਾਂ ਨੇ 33 ਸਾਲ ਲਗਭਗ ਦਰਬਾਰ ਸਾਹਿਬ 'ਚ ਨਕਾਸ਼ੀ ਦੀ ਸੇਵਾ ਕੀਤੀ। ਇੰਨੇ ਉਹ ਐਕਸਪਰਟ ਸੀਗੇ ਇਹ ਚਿੱਤਰਕਾਰੀ 'ਚ ਕਿ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ 66 ਸਾਲ ਦੀ ਉਮਰ 'ਚ ਵੀ ਉਹ ਐਨਕਾਂ ਨਹੀਂ ਸੀ ਲਾਉਂਦੇ। ਦਰਬਾਰ ਸਾਹਿਬ 'ਚ ਜੋ ਅੱਜ ਵੀ ਜਾ ਕੇ ਤੁਸੀਂ ਪੇਂਟਿੰਗਸ ਦੇਖੋ, ਜੋ ਫੁੱਲ ਬਣੇ ਹੋਏ ਨੇ, ਬੜੇ ਬਰੀਕ ਬਰੀਕ ਫੁੱਲ ਬਣੇ ਹੋਏ ਨੇ, ਉਹ ਛੋਟੇ ਛੋਟੇ ਫੁੱਲਾਂ ਦੀਆਂ ਪੱਤੀਆਂ ਵੀ ਅੱਗੇ ਇੰਨੇ ਡਿਟੇਲ 'ਚ ਉਹਨਾਂ ਨੇ ਬਣਾਈਆਂ ਹੋਈਆਂ ਨੇ। ਤਾਂ ਉਹਨਾਂ ਨੇ ਇਹ ਜ਼ਿਕਰ ਕੀਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਦੀ ਇਹ ਪੇਂਟਿੰਗ ਆ। ਇੱਕ ਹੋਰ ਸਾਨੂੰ ਜ਼ਿਕਰ ਮਿਲਦਾ ਹੈ ਮੁਲਕ ਰਾਜ ਆਨੰਦ ਦਾ, ਜਿਨ੍ਹਾਂ ਨੇ ਇਹ ਲਿਖਿਆ ਹੈ ਕਿ ਇਹ ਜੋ ਪੇਂਟਿੰਗ ਹੈ ਇਹ ਕਿੱਥੋਂ ਲਿਆਂਦੀ ਗਈ ਸੀ, ਕਿਹਨੂੰ ਦੇਖ ਕੇ ਇਹ ਪੇਂਟਿੰਗ ਬਣਾਈ ਗਈ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹੂਬਹੂ ਉਸ ਵੇਲੇ ਦਾ ਚਿੱਤਰ ਬਣਾਉਣਾ ਚਾਹੁੰਦੇ ਸੀ ਦਰਬਾਰ ਸਾਹਿਬ 'ਚ। ਉਹਨਾਂ ਨੇ ਜਦੋਂ ਪਤਾ ਚੱਲਿਆ ਉਹਨਾਂ ਨੂੰ ਕਿ ਕਾਂਗੜੇ ਦਾ ਇੱਕ ਰਾਜਾ ਹੈ, ਰਾਜਾ ਸੰਸਾਰ ਚੰਦ, ਕਿ ਉਹਦੇ ਕੋਲ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦਾ ਇੱਕ ਚਿੱਤਰ ਬਣਿਆ ਹੋਇਆ ਹੈ, ਕਿਉਂਕਿ ਇਹ ਆਪਾਂ ਨੂੰ ਪਤਾ ਹੈ ਕਿ ਜੋ ਕਾਂਗੜੇ ਦੀ ਚਿੱਤਰਕਾਰੀ ਹੈ ਉਹ ਬਹੁਤ ਮਸ਼ਹੂਰ ਰਹੀ ਆ ਪਹਿਲੇ ਦਿਨ ਤੋਂ ਹੀ ਪੂਰੇ ਦੇਸ਼ 'ਚ। ਇੱਕ ਮੁਗਲ ਰਾਜ ਦੀ ਕਲਾਕਾਰੀ ਮਸ਼ਹੂਰ ਹੁੰਦੀ ਸੀ, ਇੱਕ ਕਾਂਗੜੇ ਦੀ ਹੁੰਦੀ ਸੀ, ਇੱਕ ਰਾਜਪੂਤਾਨਾ।
ਕਾਂਗੜੇ ਦੀਆਂ ਹੁਣ ਵੀ ਦੇਖਿਓ ਤੁਸੀਂ ਪੇਂਟਿੰਗਸ ਬਹੁਤ ਪੁਰਾਣੀਆਂ ਪੁਰਾਣੀਆਂ ਮਿਲ ਜਾਣਗੀਆਂ ਤੁਹਾਨੂੰ। ਤਾਂ ਇਹ ਰਾਜਾ ਸੰਸਾਰ ਚੰਦ ਦੀ ਕਲੈਕਸ਼ਨ 'ਚ ਇਹ ਪੇਂਟਿੰਗ ਸੀਗੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਫਿਰ ਸੁਨੇਹਾ ਭੇਜਿਆ ਰਾਜਾ ਸੰਸਾਰ ਚੰਦ ਨੂੰ ਕਿ ਤੁਹਾਡੀ ਜੋ ਇਹ ਪੇਂਟਿੰਗ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਤੁਹਾਡੀ ਕਲੈਕਸ਼ਨ 'ਚ, ਕਿ ਇਹਨੂੰ ਕਾਪੀ ਕਰਕੇ ਅਸੀਂ ਦਰਬਾਰ ਸਾਹਿਬ 'ਚ ਇੱਕ ਪੇਂਟਿੰਗ ਬਣਾਉਣੀ ਆ। ਤਾਂ ਰਾਜਾ ਸੰਸਾਰ ਚੰਦ ਦੀ ਪੇਂਟਿੰਗ ਜਿਸ ਕਲਾਕਾਰ ਨੇ ਬਣਾਈ ਹੋਈ ਸੀ, ਉਹ ਤਾਂ ਉਸ ਸਮੇਂ ਮਰ ਚੁੱਕਿਆ ਸੀਗਾ। ਇਤਿਹਾਸ 'ਚ ਸਾਨੂੰ ਜ਼ਿਕਰ ਮਿਲਦਾ ਹੈ ਕਿ ਉਹਦੇ ਪੋਤੇ ਨੇ ਇਹ ਪੇਂਟਿੰਗ ਦਰਬਾਰ ਸਾਹਿਬ 'ਚ ਬਣਾਈ ਸੀ। ਇਹ ਪੇਂਟਿੰਗ ਹੈ ਕਿੱਥੇ ਆ, ਤੁਹਾਨੂੰ ਉਹ ਦੱਸ ਦਈਏ, ਕਿਉਂਕਿ ਅਸੀਂ ਇਤਿਹਾਸਿਕ ਕਿਤਾਬਾਂ 'ਚ ਇਸ ਪੇਂਟਿੰਗ ਬਾਰੇ ਪੜ੍ਹਿਆ ਸੀ ਕਿ ਇਦਾਂ ਦੀ ਕੋਈ ਪੇਂਟਿੰਗ ਹੈ ਪੁਰਾਤਨ। ਤਾਂ ਉੱਥੇ ਤੁਹਾਨੂੰ ਦੱਸ ਦਿੰਨੇ ਆ ਕਿ ਕਿੱਥੇ ਹੈ ਇਹ ਪੇਂਟਿੰਗ। ਦਰਬਾਰ ਸਾਹਿਬ ਜਦੋਂ ਦਰਸ਼ਨੀ ਡਿਉਢੀ ਤੋਂ ਤੁਸੀਂ ਐਂਟਰ ਕਰਦੇ ਹੋ, ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਮੁੱਖ ਦਰਵਾਜ਼ੇ ਰਾਹੀਂ ਜਦੋਂ ਤੁਸੀਂ ਐਂਟਰ ਕਰੋਗੇ ਤਾਂ ਖੱਬੇ ਹੱਥ ਇੱਕ ਪੌੜੀਆਂ ਜਾਂਦੀਆਂ ਨੇ। ਇਤਿਹਾਸਿਕ ਕਿਤਾਬਾਂ 'ਚ ਇਹ ਲਿਖਿਆ ਮਿਲਦਾ ਹੈ ਕਿ ਉਹ ਪੌੜੀਆਂ ਪਹਿਲੀ ਮੰਜ਼ਲ ਤੋਂ ਹੁੰਦੇ ਹੋਏ ਖਜ਼ਾਨੇ ਵਾਲੀ ਕੋਠੜੀ ਤੱਕ ਜਾਂਦੀਆਂ ਨੇ। ਇਹ ਪੌੜੀਆਂ ਨੇ ਜੋ ਇਹ ਆਮ ਸੰਗਤ ਵਾਸਤੇ ਖੁੱਲੀਆਂ ਨਹੀਂ, ਇਹ ਸਿਰਫ ਸੇਵਾਦਾਰਾਂ ਵਾਸਤੇ ਜਾਂ ਪ੍ਰਬੰਧਕਾਂ ਵਾਸਤੇ ਹੀ ਪੌੜੀਆਂ ਖੋਲੀਆਂ ਜਾਂਦੀਆਂ ਨੇ। ਦੋ ਪੌੜੀਆਂ ਜਾਂਦੀਆਂ ਨੇ ਪਹਿਲੀ ਮੰਜ਼ਲ ਨੂੰ, ਉਹਨਾਂ ਦੇ ਬਿਲਕੁਲ ਸਾਹਮਣੇ ਪਹਿਲੀ ਮੰਜ਼ਲ ਤੇ ਵੀ ਇਹ ਖੱਬੇ ਹੱਥ ਤੁਹਾਨੂੰ ਪੌੜੀਆਂ ਮਿਲ ਜਾਣਗੀਆਂ। ਇਹ ਪਤਾ ਨਹੀਂ ਹੈ ਕਿ ਇਹ ਹਮੇਸ਼ਾ ਖੁੱਲੀ ਰਹਿੰਦੀਆਂ ਪੌੜੀਆਂ ਦਾ ਦਰਵਾਜ਼ਾ ਜਾਂ ਨਹੀਂ, ਪਰ ਸਾਡੇ ਵਾਰੀ ਇਹ ਖੁੱਲਾ ਸੀਗਾ ਤਾਂ ਅਸੀਂ ਸੇਵਾਦਾਰਾਂ ਨੂੰ ਦੱਸ ਕੇ ਇਹਦੀਆਂ ਫੋਟੋਆਂ ਖਿੱਚੀਆਂ। ਉਹ ਪੌੜੀਆਂ ਜਦੋਂ ਤੁਸੀਂ ਜਾਓਗੇ ਨਾ, ਬੜੀਆਂ ਸੁਨਸਾਨ ਜਿਹੀਆਂ ਲੱਗਦੀਆਂ ਨੇ ਉਹ ਪੌੜੀਆਂ। ਸਾਹਮਣੇ ਤੁਹਾਨੂੰ ਇੱਕ ਬੰਦ ਦਰਵਾਜ਼ਾ ਮਿਲੇਗਾ। ਆਸੇ-ਪਾਸੇ ਜੋ ਕੰਧਾਂ ਨੇ, ਬਹੁਤ ਸੋਹਣੀ ਉਤੇ ਨਕਾਸ਼ੀ ਕੀਤੀ ਹੋਈ ਆ। ਦਰਵਾਜ਼ੇ ਤੋਂ ਜਦੋਂ ਤੁਸੀਂ ਮੁੜੋਗੇ ਤਾਂ ਸਾਹਮਣੇ ਬਿਲਕੁਲ ਤੁਹਾਨੂੰ ਇਹ ਅਨਮੋਲ ਪੇਂਟਿੰਗ ਦਿਖੇਗੀ ਔਰ ਤੁਸੀਂ ਡਿਟੇਲਿੰਗ ਦੇਖ ਸਕਦੇ ਹੋ ਇਸ ਪੇਂਟਿੰਗ 'ਚ ਕਿੰਨੀ ਜ਼ਿਆਦਾ ਹੈ। ਇਹ ਦੇਖੋ, ਇਹ ਇਦਾਂ ਹੀ ਲੱਗਦਾ ਹੈ ਕਿ ਹੂ ਬਹੂ ਉਸ ਵੇਲੇ ਦਾ ਚਿੱਤਰ ਬਿਲਕੁਲ ਬਣਾ ਦਿੱਤਾ ਗਿਆ ਹੈ। ਸਿੰਘ ਨੇ ਦੇਖੋ ਗੁਰੂ ਸਾਹਿਬ ਦੇ ਦੋ ਅੱਗੇ ਤੁਹਾਨੂੰ ਸਿੰਘ ਨਜ਼ਰ ਆਉਣਗੇ, ਬਾਜ ਉਹਨਾਂ ਕੋਲ ਚੱਕਿਆ ਹੋਇਆ ਹੈ। ਗੁਰੂ ਸਾਹਿਬ ਦੇ ਘੋੜੇ ਦੇ ਅੱਗੇ ਉਹ ਚੱਲ ਰਹੇ ਨੇ, ਇੱਕ ਸਿੰਘ ਕੋਲ ਬਾਜ ਚੱਕਿਆ ਹੋਇਆ, ਦੂਸਰੇ ਸਿੰਘ ਨੇ ਨਿਸ਼ਾਨ ਸਾਹਿਬ ਚੱਕਿਆ ਹੋਇਆ ਹੈ। ਉਹ ਨਿਸ਼ਾਨਚੀ ਸਿੰਘ ਹੈ। ਔਰ ਨਿਸ਼ਾਨ ਸਾਹਿਬ ਵੀ ਦੇਖੋ, ਨਿਸ਼ਾਨ ਸਾਹਿਬ ਤੇ ਬੜਾ ਪਿੱਛੇ ਜੇ ਅੱਡ ਅੱਡ ਰਾਇਆਂ ਹੁੰਦੀਆਂ ਸੀ ਕਿ ਪੀਲਾ ਸੀ ਨਿਸ਼ਾਨ ਸਾਹਿਬ, ਕੇਸਰੀ ਨਿਸ਼ਾਨ ਸਾਹਿਬ ਸੀ, ਨੀਲਾ ਨਿਸ਼ਾਨ ਸਾਹਿਬ ਸੀ। ਇਹਦੇ 'ਚ ਨੀਲਾ ਨਿਸ਼ਾਨ ਸਾਹਿਬ ਦਿਖਾਇਆ ਹੋਇਆ ਹੈ, ਉੱਪਰ ਲਾਲ ਰੰਗ ਦਾ ਫਰਰਾ ਹੈ ਔਰ ਨਿਸ਼ਾਨ ਸਾਹਿਬ ਵੀ ਹੈ ਜੋ ਉਹ ਡਾਟਡ ਹੈ, ਉੱਪਰ ਕਿਰਪਾਨ ਹੈ, ਢਾਲ ਹੈ ਤੇ ਫਿਰ ਕਟਾਰ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਦੇਖੋ ਕਿੰਨੀ ਡਿਟੇਲ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਚਿੱਤਰ ਬਣਾਇਆ ਗਿਆ ਹੈ। ਫਿਰ ਪਿੱਛੇ ਉਹ ਸਿੰਘ ਚੌਰ ਕਰ ਰਹੇ ਨੇ ਤੇ ਪਿੱਛੇ ਇੱਕ ਪਹਾੜੀ ਬਣਾਈ ਗਈ ਹੈ ਤੇ ਪਹਾੜੀ ਦੇ ਪਿੱਛੇ ਇੱਕ ਇਮਾਰਤ ਹੈ ਉੱਪਰ। ਇੰਜ ਲੱਗ ਰਿਹਾ ਹੈ ਜਿਵੇਂ ਅਨੰਦਪੁਰ ਸਾਹਿਬ ਦਾ ਇਹ ਨਗਰ ਬਣਾਇਆ ਹੋਵੇ। ਇਤਿਹਾਸਕਾਰ ਇਹ ਲਿਖਦੇ ਨੇ ਕਿ ਪੂਰੇ ਦਰਬਾਰ ਸਾਹਿਬ 'ਚ ਸਿਰਫ ਇਕਲੌਤੀ ਪੇਂਟਿੰਗ ਆ ਜੋ ਕਿਸੇ ਵੀ ਮਨੁੱਖ ਦੀ ਪੇਂਟਿੰਗ ਬਣਾਈ ਗਈ ਹੋਵੇ। ਸਾਨੂੰ ਬਹੁਤ ਸਾਰੀ ਕਲਾਕ੍ਰਿਤੀ ਮਿਲ ਜਾਂਦੀ ਆ, ਪਰ ਗੁਰੂ ਸਾਹਿਬ ਦੀ ਕੋਈ ਪੇਂਟਿੰਗ ਨਹੀਂ ਸਾਨੂੰ ਦਰਬਾਰ ਸਾਹਿਬ 'ਚ ਮਿਲਦੀ। ਇਹ ਇਕਲੌਤੀ ਪੇਂਟਿੰਗ ਆ। ਹੁਣ ਇੰਨੀ ਇੰਪੋਰਟੈਂਟ ਇਹ ਪੇਂਟਿੰਗ ਹੋਵੇ ਤੇ ਜਦੋਂ ਆਪਦੀਆਂ ਅੱਖਾਂ ਨਾਲ ਇਹ ਚੀਜ਼ ਦੇਖੀ ਕਿ ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਪੌੜੀਆਂ 'ਚ ਉਹ ਤਾਰਾਂ ਫੈਲੀਆਂ ਹੋਈਆਂ ਨੇ, ਕੋਈ ਪ੍ਰੋਪਰ ਇੱਥੇ ਲਾਈਟਿੰਗ ਨਹੀਂ ਹੈ। ਔਰ ਇਹ ਪੇਂਟਿੰਗ ਦੇਖੋ ਤੁਸੀਂ, ਪੇਂਟਿੰਗ ਤੋਂ ਰੰਗ ਲਿਹਾ ਹੋਇਆ ਹੈ। ਉਹ ਦੇਖੋ ਕਿਤੇ ਕਿਤੇ ਦੇਖ ਸਕਦੇ ਹੋ ਤੁਸੀਂ, ਇਹ ਰੰਗ ਲਿਹਾ ਹੋਇਆ ਹੈ, ਥੱਲੇ ਤੁਹਾਨੂੰ ਸਲਾਬ ਵੀ ਦਿਖੂਗੀ। ਇਹ ਦੇਖੋ ਦੀਵਾਰ ਪੂਰੀ ਸਲਾਬੀ ਹੋਈ ਆ। ਹੁਣ ਇਹ ਹੈਰਾਨੀ ਵੀ ਹੋਈ ਇਹ ਚੀਜ਼ ਦੇਖ ਕੇ। ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਟਾਰਗੇਟ ਕਰ ਰਹੇ ਹਾਂ, ਕਿਉਂਕਿ ਇੱਥੇ ਹੁਣ ਕਈ ਇਹ ਸਮਝ ਲੈਣਗੇ ਕਿ ਅਸੀਂ ਜੋ ਪ੍ਰਬੰਧਕ ਕਮੇਟੀ ਆ ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ। ਸਾਡਾ ਕੋਈ ਮਨਸ਼ਾ ਨਹੀਂ ਹੈ ਕਿਸੇ ਨੂੰ ਵੀ ਟਾਰਗੇਟ ਕਰਨਾ, ਸਾਡੀ ਨਾ ਹੀ ਐਡੀ ਕੋਈ ਔਕਾਤ ਹੈ। ਬਸ ਇਹ ਆ ਕਿ ਦੇਖੋ ਪ੍ਰਬੰਧ ਅੱਜ ਕਿਸੇ ਹੋਰ ਕੋਲ ਆ, ਪਹਿਲਾਂ ਕਿਸੇ ਹੋਰ ਕੋਲ ਸੀ, ਆਉਣ ਵਾਲੇ ਸਮੇਂ 'ਚ ਕਿਸੇ ਹੋਰ ਕੋਲ ਹੋਏਗਾ। ਇਹ ਛੋਟੀਆਂ ਗੱਲਾਂ ਨੇ। ਮੇਨਲੀ ਇਹ ਆ ਕਿ ਇਹ ਸਾਡੇ ਕੋਲ ਇਕਲੌਤੀ ਹੀ ਇਹੋ ਜਿਹੀ ਪੇਂਟਿੰਗ ਆ ਗੁਰੂ ਸਾਹਿਬ ਦੀ। ਹੁਣ ਇੱਥੇ ਦਰਬਾਰ ਸਾਹਿਬ 'ਚ ਤੁਸੀਂ ਦੇਖੋ ਕਿ ਇੱਕ ਚੰਗਾ ਵੀ ਬਹੁਤ ਕਾਰਜ ਕੀਤਾ ਹੋਇਆ ਹੈ ਕਿ ਜਦੋਂ ਤੁਸੀਂ ਪਹਿਲੀ ਮੰਜ਼ਿਲ ਤੇ ਜਾਓਗੇ ਨਾ, ਤੁਹਾਨੂੰ ਜ਼ਿਆਦਾਤਰ ਜਿਹੜੀ ਚਿੱਤਰਕਾਰੀ ਆ ਨਾ, ਇਹ ਦੇਖੋ ਇਹ ਪਿੱਲਰ ਵੀ ਨੇ ਨਾ ਜਿਹੜੇ ਤੇ ਸ਼ੀਸ਼ੇ ਜੜੇ ਹੋਏ ਨੇ ਕਿ ਸੰਗਤ ਦੇ ਹੱਥ ਲੱਗ ਲੱਗ ਕੇ ਉਹ ਚਿੱਤਰਕਾਰੀ ਖਰਾਬ ਨਾ ਹੋਵੇ। ਕਿਉਂਕਿ ਜਦੋਂ ਆਪਾਂ ਪੌੜੀਆਂ 'ਚ ਵੀ ਦੇਖਦੇ ਆ ਨਾ, ਕਈ ਪੌੜੀਆਂ ਇਹ ਦੇਖੋ ਸੰਗਤ ਦੇ ਹੱਥ ਲੱਗ ਲੱਗ ਕੇ ਉਹ ਪੂਰੀ ਚਿੱਤਰਕਾਰੀ, ਉਹ ਪੂਰੀ ਕਲਾ ਖਰਾਬ ਹੋਈ ਹੋਈ ਆ। ਤਾਂ ਇਹਦੇ ਲਈ ਇੱਕ ਚੰਗਾ ਉਪਰਾਲਾ ਵੀ ਕੀਤਾ ਗਿਆ ਹੈ ਕਿ ਉਹ ਨਕਾਸ਼ੀ ਨੂੰ, ਉਹ ਕਲਾ ਨੂੰ ਬਚਾਉਣ ਲਈ ਉਹ ਸ਼ੀਸ਼ੇ ਲਗਾ ਦਿੱਤੇ ਗਏ ਨੇ ਕਿ ਸੰਗਤ ਨੂੰ ਦਰਸ਼ਨ ਵੀ ਹੋ ਜੇ ਤੇ ਉਹ ਕਲਾ ਬਚੀ ਵੀ ਰਹਿ ਜੇ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਆ ਕਿ ਜਾਂ ਤਾਂ ਫਿਰ ਇੱਥੇ ਜੋ ਸੇਵਾਦਾਰ ਨੇ ਉਹਨਾਂ ਨੂੰ ਇਸ ਚਿੱਤਰ ਦਾ ਇਤਿਹਾਸ ਨਹੀਂ ਪਤਾ, ਜੋ ਕਿ ਬਹੁਤ ਘੱਟ ਚਾਂਸ ਨੇ, ਬਹੁਤ ਵਿਦਵਾਨ ਲੋਕ ਉੱਥੇ ਸ਼ਾਮਿਲ ਨੇ, ਜਾਂ ਫਿਰ ਇਹ ਅਣਗਹਿਲੀ ਆ। ਹੁਣ ਜੇ ਇਹ ਅਣਗਹਿਲੀ ਆ ਤਾਂ ਇਹ ਅਣਗਹਿਲੀ ਹੋਣੀ ਨਹੀਂ ਚਾਹੀਦੀ, ਕਿਉਂਕਿ ਉਹ ਸੋਚ ਦੇਖੋ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ, ਜਿਸ ਸੋਚ ਨਾਲ ਉਹਨਾਂ ਨੇ ਇਹ ਕਲਾਕ੍ਰਿਤੀਆਂ ਬਣਵਾਈਆਂ ਹੋਣਗੀਆਂ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਛੋਟੀ ਉਮਰ 'ਚ ਹੀ ਜਦੋਂ ਰਣਜੀਤ ਸਿੰਘ ਪੰਜਾਬ ਦੇ ਮਹਾਰਾਜਾ ਬਣਦੇ ਨੇ ਤਾਂ ਸਭ ਤੋਂ ਪਹਿਲਾ ਧਿਆਨ ਉਹਨਾਂ ਦਾ ਦਰਬਾਰ ਸਾਹਿਬ ਵੱਲ ਗਿਆ ਸੀ, ਦਰਬਾਰ ਸਾਹਿਬ ਦੀ ਸੇਵਾ ਵੱਲ ਗਿਆ ਸੀ। ਉਹਨਾਂ ਦੀ ਦਿਲੀ ਇੱਛਾ ਸੀ ਇਹ ਕਿ ਦਰਬਾਰ ਸਾਹਿਬ ਦੀ ਜੋ ਇਮਾਰਤ ਹੈ ਉਹ ਪੂਰੀ ਦੁਨੀਆ ਤੇ ਸਭ ਤੋਂ ਸੋਹਣੀ ਤੇ ਸਭ ਤੋਂ ਵੱਖਰੀ ਦਿਖੇ। ਇਸੇ ਲਈ ਹੀ ਉਹਨਾਂ ਨੇ ਉਹ ਸੋਨੇ ਦੀ ਸੇਵਾ ਕਰਵਾਈ। ਇਤਿਹਾਸ 'ਚ ਇੱਥੇ ਜ਼ਿਕਰ ਮਿਲਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਗਿਆਨੀ ਸੰਤ ਸਿੰਘ ਜੀ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਦੁਨੀਆ ਦੇ ਸਭ ਤੋਂ ਜਿਹੜੇ ਐਕਸਪਰਟ ਆਰਟਿਸਟ ਨੇ ਉਹਨਾਂ ਨੂੰ ਬੁਲਾਓ।
ਤਾਂ ਇੱਥੇ ਚਨਿਓਟ ਦਾ ਜ਼ਿਕਰ ਆਉਂਦਾ ਹੈ ਕਿ ਚਨਿਓਟ ਦੇ ਕੁਝ ਮੁਸਲਮਾਨ ਆਰਟਿਸਟ ਸੀਗੇ ਜੋ ਉਸ ਸਮੇਂ ਪੂਰੀ ਚੋਟੀ ਦੇ ਸੀਗੇ। ਉਹਨਾਂ ਨੂੰ ਫਿਰ ਬੁਲਾਇਆ ਗਿਆ, ਉਹਨਾਂ ਨੂੰ ਸੇਵਾ ਦਿੱਤੀ ਗਈ, ਸੋਨੇ ਦੀ ਪਰਤ ਚੜਾਉਣ ਦੀ ਸੇਵਾ ਉਹਨਾਂ ਨੇ ਨਿਭਾਈ। ਪਰ ਇੱਥੇ ਇਹ ਵੀ ਜ਼ਿਕਰ ਮਿਲਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਕਾਨਫਰੰਸ ਬੁਲਾਈ, ਜਿਹਦੇ ਵਿੱਚ ਸਾਰੇ ਮੁਲਕ ਦੇ ਆਰਟਿਸਟਾਂ ਨੂੰ ਬੁਲਾਇਆ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਦੀ ਆਪਦੀ ਉਹ ਡੈਮੋ ਪੇਂਟਿੰਗਸ ਬਣਾਓ, ਆਪਦੀ ਆਪਦੀ ਕਲਾ ਸਾਨੂੰ ਦਿਖਾਓ। ਉਹ ਹਜ਼ਾਰਾਂ ਆਰਟਿਸਟਾਂ ਚੋਂ ਫਿਰ ਚਾਰ ਕਲਾਕਾਰ, ਚਾਰ ਆਰਟਿਸਟ ਸਿਲੈਕਟ ਕੀਤੇ ਗਏ, ਜਿਨ੍ਹਾਂ ਨੇ ਦਰਬਾਰ ਸਾਹਿਬ 'ਚ ਇਹ ਨਕਾਸ਼ੀ ਬਣਾਉਣ ਦਾ ਜੋ ਸੇਵਾ ਨਿਭਾਈ। ਔਰ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਗਿਆਨੀ ਸੰਤ ਸਿੰਘ ਜੀ ਨੂੰ ਬੁਲਾ ਕੇ ਉਸ ਸਮੇਂ 16,39,000 ਰੁਪਇਆ ਦਿੱਤਾ ਸੀ ਐਡਵਾਂਸ 'ਚ ਕਿ ਇਹ ਚੱਕੋ, ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ, ਮਾਇਆ ਦੀ ਫਿਕਰ ਨਹੀਂ ਕਰਨੀ, ਜਿੰਨੀ ਮਰਜ਼ੀ ਮਾਇਆ ਲੱਗ ਜੇ, ਕੰਮ ਸਭ ਤੋਂ ਅੱਵਲ ਦਰਜੇ ਦਾ ਹੋਣਾ ਚਾਹੀਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਇਹ ਸੋਚ ਸੀ ਕਿ ਦਰਬਾਰ ਸਾਹਿਬ ਦੀ ਜੋ ਚਿੱਤਰਕਾਰੀ ਹੈ, ਉਹਦੇ 'ਚ ਨਾ ਤਾਂ ਮੁਗਲਾਂ ਦਾ ਟੱਚ ਆਉਣਾ ਚਾਹੀਦਾ, ਨਾ ਰਾਜਪੂਤਾਨਾ ਜੋ ਬਿਲਡਿੰਗ ਸੀ ਨਾ, ਉਹਨਾਂ ਦਾ ਟੱਚ ਆਉਣਾ ਚਾਹੀਦਾ। ਤਾਂ ਤੁਸੀਂ ਦੇਖੋਗੇ ਹੁਣ ਵੀ ਦੇਸ਼ ਦੁਨੀਆ ਦੇ ਜੋ ਕਲਾਕਾਰ ਨੇ, ਉਹ ਆ ਕੇ ਦਰਬਾਰ ਸਾਹਿਬ ਦੀ ਇਹ ਚਿੱਤਰਕਾਰੀ ਨੂੰ ਦੇਖਦੇ ਨੇ। ਇੱਕ ਅੱਵਲ ਦਰਜੇ ਦਾ ਨਮੂਨਾ ਹੈ, ਕਿਸੇ ਦੀ ਕਾਪੀ ਨਹੀਂ ਕੀਤੀ ਗਈ ਇੱਥੇ। ਤਾਂ ਹੁਣ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿੰਨੇ ਪੈਸ਼ਨ ਨਾਲ, ਕਿੰਨੀ ਸ਼ਰਧਾ ਨਾਲ ਇਹ ਪੇਂਟਿੰਗ ਤਿਆਰ ਕਰਵਾਈ ਹੋਏਗੀ। ਤੇ ਸਾਡਾ ਕੰਮ ਕੀ ਹੈ? ਸਿਰਫ ਸਾਂਭਣਾ। ਅਸੀਂ ਕੁਝ ਨਹੀਂ ਕਰਨਾ ਹੈ, ਅਸੀਂ ਸਿਰਫ ਸਾਂਭਣਾ ਹੈ। ਸਾਡੇ ਕੋਲ ਕਰੋੜਾਂ ਦਾ ਬਜਟ ਹੈ, ਸਾਡੇ ਕੋਲ ਉਹ ਅਥਾਰਟੀ ਵੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਸਾਂਭਣਾ ਚਾਹੀਦਾ ਹੈ। ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਖਜ਼ਾਨਾ ਹੈ। ਗੁਰੂ ਸਾਹਿਬਾਨਾਂ ਦੀ ਸਾਨੂੰ ਦਿੱਤੀ ਹੋਈ ਸਿਰਫ ਅਮਾਨਤ ਹੈ ਸਾਡੇ ਕੋਲ। ਔਰ ਹੱਥ ਜੋੜ ਕੇ ਇਹ ਪ੍ਰਬੰਧਕ ਕਮੇਟੀ ਨੂੰ ਸਾਡੀ ਇਹ ਗੁਜ਼ਾਰਿਸ਼ ਹੈ ਕਿ ਇਹਦੇ ਵੱਲ ਧਿਆਨ ਦਿੱਤਾ ਜਾਏ। ਹਾਲਾਂਕਿ ਜਦੋਂ ਅਸੀਂ ਦਰਬਾਰ ਸਾਹਿਬ ਦੀ ਇਹ ਜੋ ਚਿੱਤਰਕਾਰੀ ਦੀ ਸਾਂਭ ਸੰਭਾਲ ਤੇ ਇਹਨੂੰ ਪ੍ਰੀਜ਼ਰਵ ਕਰਨ ਵੱਲ ਧਿਆਨ ਦਿੰਦੇ ਆ, ਤਾਂ ਉੱਥੇ ਬਹੁਤ ਸੋਹਣਾ ਕਾਰਜ ਪ੍ਰਬੰਧਕ ਕਮੇਟੀ ਨਿਭਾ ਰਹੀ ਹੈ, ਐਸਜੀਪੀਸੀ ਨਿਭਾ ਰਹੀ ਆ। ਇੰਨਾ ਸੋਹਣਾ ਕਾਰਜ ਦੇਖਣ ਤੋਂ ਬਾਅਦ ਇਹ ਹੈਰਾਨੀ ਦੀ ਗੱਲ ਵੀ ਆ ਕਿ ਇੱਥੇ ਕਿਉਂ ਅਣਗਹਿਲੀ ਵਰਤੀ ਗਈ। ਤਾਂ ਇਹ ਸਿਰਫ ਇਹੀ ਨਹੀਂ, ਇਹਦੇ ਨਾਲ ਨਾਲ ਹੋਰ ਵੀ ਕਈ ਇਦਾਂ ਦੀਆਂ ਸਾਨੂੰ ਚਿੱਤਰਕਾਰੀ ਕਹਿ ਲਓ ਜਾਂ ਸਾਨੂੰ ਨਕਾਸ਼ੀ ਮਿਲ ਜਾਂਦੀ ਆ, ਜਿਸ ਦਾ ਰੰਗ ਧੁੰਦਲਾ ਪੈ ਰਿਹਾ ਹੈ। ਇਹ ਦੇਖੋ ਹੁਣ, ਇਹ ਪੌੜੀਆਂ ਚੋਂ ਹੀ, ਜੋ ਹਰ ਕੀ ਪੌੜੀ ਦੇ ਨਾਲ ਦੋ ਪੌੜੀਆਂ ਜਾਂਦੀਆਂ ਨੇ, ਉਹਨਾਂ ਚੋਂ ਹੀ ਇੱਕ ਪੌੜੀ ਦੀ ਇਹ ਤਸਵੀਰ ਆ।
ਇਹ ਛੱਤ ਤੇ ਬਿਲਕੁਲ ਦੇਖੋ, ਇਹ ਨਕਾਸ਼ੀ ਬਿਲਕੁਲ ਧੁੰਦਲੀ ਪੈ ਰਹੀ ਆ। ਸਾਡੇ ਕੋਲ ਬਹੁਤ ਸਾਰੀਆਂ ਮਾਡਰਨ ਫੈਸਿਲਿਟੀਜ਼ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਕਿ ਇਸੇ ਨੂੰ ਹੀ ਅਸੀਂ ਸਾਂਭ ਕੇ ਰੱਖ ਸਕਦੇ ਹਾਂ। ਨਹੀਂ ਤਾਂ ਸਾਨੂੰ ਕੀ ਕਰਨਾ ਪੈਂਦਾ ਹੈ ਕਿ ਜਦੋਂ ਇੱਕ ਧੁੰਦਲੀ ਪੈ ਜਾਂਦੀ ਆ, ਅਸੀਂ ਪਹਿਲਾਂ ਫੋਟੋਆਂ ਖਿੱਚ ਕੇ ਰੱਖਦੇ ਹਾਂ, ਸੇਮ ਹੂਬਹੂ ਫਿਰ ਅਸੀਂ ਦੁਬਾਰਾ ਉਹ ਰੰਗ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਹਨਾ। ਉਹਦੇ ਨਾਲੋਂ ਬੈਟਰ ਆ ਕਿ ਜੋ ਸਾਡੇ ਕੋਲ ਪਹਿਲਾਂ ਤੋਂ ਹੈ ਨਾ, ਉਹਨੂੰ ਅਸੀਂ ਬਚਾ ਕੇ ਰੱਖੀਏ, ਤਾਂ ਜੋ ਅਸੀਂ ਆਉਣ ਵਾਲੀਆਂ ਜੋ ਸਾਡੀਆਂ ਪੀੜ੍ਹੀਆਂ ਨੇ, ਉਹ ਇਹਦੇ ਤੇ ਸਾਇੰਟੀਫਿਕ ਟੈਸਟਿੰਗ ਵੀ ਹੋਵੇ ਤਾਂ ਪਤਾ ਚੱਲੇ ਕਿ ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਆ। ਨਹੀਂ ਤਾਂ ਇਹ ਉਹ ਕਹਿਣਗੇ ਕਿ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਕਰਵਾਈ ਨਹੀਂ, ਇਹ ਤਾਂ ਆ ਕੇ 20ਵੀਂ 21ਵੀਂ ਸਦੀ 'ਚ ਹੋਈਆਂ ਹੋਈਆਂ ਨੇ। ਤਾਂ ਇਹਨਾਂ ਚੀਜ਼ਾਂ ਵੱਲ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਕਿੰਨੀ ਸੁੰਦਰ ਹੈ ਇਹ, ਇਹਨੂੰ ਦੇਖ ਕੇ ਨਾ ਤੁਹਾਡਾ ਮਨ ਨਹੀਂ ਮਤਲਬ ਭਰਦਾ, ਰੂਹ ਤੁਹਾਡੀ ਰੱਜਦੀ ਨਹੀਂ ਹੈ, ਇੰਨੀ ਸੋਹਣੀ ਨਕਾਸ਼ੀ ਕੀਤੀ ਹੋਈ ਆ। ਇਹਦੇ 'ਚ ਵੀ ਦੇਖੋ ਹੁਣ ਰੰਗ, ਜੇ ਤੁਸੀਂ ਗੌਰ ਨਾਲ ਦੇਖੋ ਨਾ, ਇਹ ਦੇਖੋ ਰੰਗ ਫਿੱਕੇ ਪੈ ਰਹੇ ਨੇ, ਤਾਂ ਇਹ ਕੰਧਾਂ ਦੇ ਰੰਗ ਨਹੀਂ ਹੈਗੇ, ਇਹ ਸਾਡਾ ਇਤਿਹਾਸ ਫਿੱਕਾ ਪੈ ਰਿਹਾ ਹੈ, ਜਿਹਦੀ ਜ਼ਿੰਮੇਵਾਰੀ ਸਾਡੀ ਬਣਦੀ ਆ। ਮਹਾਰਾਜਾ ਰਣਜੀਤ ਸਿੰਘ ਨੇ ਕਿੰਨੀ ਸ਼ਰਧਾ ਭਾਵਨਾ ਨਾਲ ਇਹ ਸੇਵਾ ਕਰਵਾਈ ਨਾ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਉਹਨਾਂ ਅੱਗੇ 100 ਵਾਰ ਸੀਸ ਝੁਕਦਾ ਹੈ। ਕਿਸ ਤਰੀਕੇ ਨਾਲ ਪੂਰੇ ਦੇਸ਼ 'ਚ ਉਹਨਾਂ ਨੇ ਹਜ਼ਾਰਾਂ ਲੋਕ ਬੁਲਾਏ ਤੇ ਉਹਦੇ ਚੋਂ ਸਿਰਫ 4 ਸਿਲੈਕਟ ਕੀਤੇ ਗਏ। ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਬਾਬਾ ਕੇਹਰ ਸਿੰਘ, ਮਹੰਤ ਈਸ਼ਰ ਸਿੰਘ, ਭਾਈ ਬਿਸ਼ਨ ਸਿੰਘ ਤੇ ਭਾਈ ਨਿਹਾਲ ਸਿੰਘ, ਇਹ ਚਾਰਾਂ ਨੂੰ ਮੁੱਖ ਜ਼ਿੰਮੇਵਾਰੀ ਸੌਂਪੀ ਗਈ ਸੀ ਨਕਾਸ਼ੀ ਦੀ। ਜੋ ਨਕਾਸ਼ੀ ਵੀ ਕੀਤੀ ਗਈ ਹੈ ਨਾ, ਇੰਨੀ ਡਿਟੇਲਿੰਗ ਨਾਲ ਕੀਤੀ ਗਈ ਆ। ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਇਹਦੇ ਵਾਸਤੇ ਰੰਗਦਾਰ ਮਸਾਲੇ ਵਰਤੇ ਗਏ ਨੇ, ਕੱਜਲ ਵਰਤਿਆ ਗਿਆ, ਸੰਧੂਰ, ਲਾਜਵਰਦ ਦੀ ਵਰਤੋਂ ਹੋਈ ਆ ਔਰ ਮੋਹਰਾਕਸ਼ੀ ਦਾ ਜ਼ਿਕਰ ਆਉਂਦਾ ਹੈ। ਮੋਹਰਾਕਸ਼ੀ ਹੁੰਦਾ ਹੈ ਕਿ ਗਿੱਲੇ ਪਲਸਤਰ ਦੇ ਉੱਤੇ ਪੇਂਟਿੰਗ ਬਣਾਉਣਾ, ਮੋਹਰਾਕਸ਼ੀ ਕੀਤੀ ਗਈ ਹੈ। ਨਕਾਸ਼ੀ ਦਾ ਜ਼ਿਕਰ ਆਉਂਦਾ ਹੈ। ਨਕਾਸ਼ੀ ਹੁੰਦਾ ਕਿ ਜਦੋਂ ਪਲਸਤਰ ਸੁੱਕ ਜਾਂਦਾ ਹੈ, ਫਿਰ ਉਹਦੇ ਉੱਤੇ ਪੇਂਟਿੰਗਸ ਬਣਾਈਆਂ ਹੋਈਆਂ ਨੇ, ਪੱਥਰਾਂ ਦੀ ਕਾਰਵਿੰਗ ਕਰਕੇ ਉੱਤੇ ਡਿਟੇਲਿੰਗ 'ਚ ਬਣਾਇਆ ਹੋਇਆ ਹੈ। ਤੁਸੀਂ ਦੇਖ ਕੇ ਮਤਲਬ ਇਹਦੇ ਤੇ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਦਰਬਾਰ ਸਾਹਿਬ ਦੀ ਜੋ ਨਕਾਸ਼ੀ ਹੈ ਉਹਦੇ 'ਚ ਕਿਹਨੇ ਕਿਹਨੇ ਕੰਮ ਕੀਤਾ ਤੇ ਕਿੰਨੀ ਡਿਟੇਲਿੰਗ 'ਚ ਕੰਮ ਹੋਇਆ ਹੈ। ਇਹ ਨਹੀਂ ਹੈ ਕਿ ਇੱਕ ਥੋੜੇ ਕੁ ਸਮੇਂ 'ਚ ਇਹ ਚਿੱਤਰਕਾਰੀ ਬਣ ਕੇ ਸੰਪੂਰਨ ਹੋ ਗਈ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 'ਚ ਬਾਅਦ ਚੋਂ ਵੀ ਨਕਾਸ਼ ਪੱਕੇ ਤੌਰ ਤੇ ਰੱਖੇ ਹੁੰਦੇ ਸੀਗੇ, ਜੋ ਕੁਛ ਨਾ ਕੁਛ ਚਿੱਤਰਕਾਰੀ ਕਰਦੇ ਹੀ ਰਹਿੰਦੇ ਸੀ। ਦਰਬਾਰ ਸਾਹਿਬ ਦੇ ਅੰਦਰ ਜੋ ਵੀ ਸਾਨੂੰ ਚਿੱਤਰਕਾਰੀ ਮਿਲਦੀ ਆ, ਉਹ ਇਤਿਹਾਸਿਕ ਕਿਤਾਬਾਂ 'ਚ ਜ਼ਿਕਰ ਮਿਲਦਾ ਹੈ ਕਿ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦੀ ਹੀ ਆ, ਕਿਉਂਕਿ ਮੁੱਢ ਤੋਂ ਜੇ ਆਪਾਂ ਦੇਖੀਏ ਗੁਰੂ ਅਰਜਨ ਸਾਹਿਬ ਜੀ ਨੇ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ। ਉਸ ਤੋਂ ਬਾਅਦ ਆਇਆ 18ਵੀਂ ਸਦੀ ਦਾ ਸਮਾਂ।
18ਵੀਂ ਸਦੀ ਦਾ ਉਹ ਸਮਾਂ ਸਿੱਖਾਂ ਲਈ ਬਹੁਤ ਚੁਣੌਤੀਆਂ ਵਾਲਾ ਸਮਾਂ ਸੀ। ਉਦੋਂ ਅਬਦਾਲੀ ਵਰਗਿਆਂ ਨਾਲ ਸਿੱਖਾਂ ਦਾ ਵਾਹ ਪਿਆ। ਖਿੱਚ ਆ ਕੇ ਅਬਦਾਲੀ ਨੇ ਜਦੋਂ ਵੱਡੇ ਘੱਲੂਘਾਰੇ ਤੋਂ ਬਾਅਦ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਤੋਪਾਂ ਨਾਲ ਉਹ ਇਮਾਰਤ ਉਡਾ ਗਿਆ ਸੀ। ਫਿਰ ਜ਼ਿਕਰ ਮਿਲਦਾ ਹੈ ਕਿ ਗੁਰਮਤਾ ਹੋਇਆ ਕਿ ਦਰਬਾਰ ਸਾਹਿਬ ਦੀ ਇਮਾਰਤ ਦੁਬਾਰਾ ਬਣਾਈ ਜਾਏਗੀ ਬੜੀ ਮਜ਼ਬੂਤੀ ਨਾਲ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਸੀ। ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਉਦੋਂ ਗੁਰੂ ਦੇ ਸਿੰਘਾਂ ਨੇ ਕੁਝ ਕੁ ਘੰਟਿਆਂ 'ਚ ਹੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ 9 ਲੱਖ ਰੁਪਇਆ ਇਕੱਠਾ ਕਰਤਾ ਸੀ, ਇੱਕ ਚਾਦਰ ਵਿਛਾ ਕੇ ਉਹਦੇ ਤੇ। ਤੇ ਬੜੀ ਤਨਦੇਹੀ ਦੇ ਨਾਲ, ਬੜੀ ਭਾਵਨਾ ਦੇ ਨਾਲ ਦਰਬਾਰ ਸਾਹਿਬ ਦੀ ਇਹ ਇਮਾਰਤ ਬਣਾਈ ਗਈ ਸੀ। ਹੂਬਹੂ ਉਸ ਤਰੀਕੇ ਦੀ ਬਣਾਈ ਗਈ ਸੀ ਜਿਵੇਂ ਗੁਰੂ ਅਰਜਨ ਸਾਹਿਬ ਜੀ ਨੇ ਬਣਵਾਈ ਸੀ। ਪਰ ਉਸ ਤੋਂ ਬਾਅਦ ਫਿਰ ਸਿੱਖ ਹੋਰ ਤਾਕਤਵਰ ਹੋਏ। ਮਹਾਰਾਜਾ ਰਣਜੀਤ ਸਿੰਘ ਜਦੋਂ ਮਹਾਰਾਜਾ ਬਣੇ, ਅੰਮ੍ਰਿਤਸਰ ਨਗਰ ਦਾ ਜਦੋਂ ਪ੍ਰਬੰਧ ਉਹਨਾਂ ਕੋਲ ਆਇਆ ਤਾਂ ਉਹਨਾਂ ਨੇ ਫਿਰ ਦਰਬਾਰ ਸਾਹਿਬ ਤੇ ਸੋਨੇ ਦੀ ਸੇਵਾ ਕਰਵਾਉਣੀ ਸ਼ੁਰੂ ਕੀਤੀ ਤੇ ਨਕਾਸ਼ੀ ਚਿੱਤਰਕਾਰੀ ਦੀ ਸੇਵਾ ਸ਼ੁਰੂ ਕੀਤੀ। ਇੱਥੇ ਇੱਕ ਜ਼ਿਕਰ ਮਿਲਦਾ ਹੈ ਇਤਿਹਾਸਕ ਕਿਤਾਬਾਂ 'ਚ ਕਿ ਦਰਬਾਰ ਸਾਹਿਬ ਦੀ ਸੇਵਾ ਦਾ ਜਦੋਂ ਕੰਮ ਸੰਪੂਰਨ ਹੋ ਗਿਆ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਹਿਲਕਾਰਾਂ ਨੇ ਇੱਕ ਪੱਤਰਾ ਬਣਵਾਇਆ, ਕਿਉਂਕਿ ਲੱਖਾਂ ਰੁਪਇਆ ਖਰਚ ਹੋਇਆ ਸੀ ਤੇ ਇੰਨੀ ਸੋਹਣੀ ਇੱਕ ਦਿੱਖ ਦਿੱਤੀ ਗਈ ਸੀ ਦਰਬਾਰ ਸਾਹਿਬ ਨੂੰ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਹਿਲਕਾਰਾਂ ਨੇ, ਦਰਬਾਰੀਆਂ ਨੇ ਇੱਕ ਸੋਨੇ ਦਾ ਪੱਤਰਾ ਬਣਵਾਇਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਇਹ ਪੱਤਰਾ ਆਪਾਂ ਦਰਬਾਰ ਸਾਹਿਬ ਜੀ ਦੀ ਜਿੱਥੋਂ ਮੁੱਖ ਐਂਟਰੀ ਹੁੰਦੀ ਆ ਉਹ ਗੇਟ ਦੇ ਉੱਪਰ ਲਗਾਵਾਂਗੇ। ਉਸ 'ਚ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਤਾਰੀਫਾਂ ਕੀਤੀਆਂ ਗਈਆਂ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਗੁਣਗਾਨ ਕੀਤਾ ਗਿਆ ਸੀ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਦਰਬਾਰ ਸਾਹਿਬ ਦੀ ਸੇਵਾ ਕਰਵਾਈ। ਔਰ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਭਾਵਨਾ ਦੇਖੋ ਕਿ ਉਹਨਾਂ ਨੇ ਉਹ ਪੱਤਰਾ ਲਗਾਉਣ ਤੋਂ ਮਨਾ ਕਰ ਦਿੱਤਾ ਜਿਸ 'ਚ ਉਹਨਾਂ ਦੀਆਂ ਤਾਰੀਫਾਂ ਕੀਤੀਆਂ ਗਈਆਂ ਸੀ। ਉਹਨਾਂ ਨੇ ਕਿਹਾ ਜੇ ਪੱਤਰਾ ਲਗਾਉਣਾ ਹੀ ਆ ਨਾ, ਦਰਬਾਰ ਸਾਹਿਬ 'ਚ ਕਿਸੇ ਵੀ ਇਨਸਾਨ ਦੀਆਂ ਤਾਰੀਫਾਂ ਦੇ ਬੋਰਡ ਨਹੀਂ ਲੱਗ ਸਕਦੇ। ਉਹ ਕਹਿੰਦੇ ਜੇ ਤਾਰੀਫ ਕਰਨੀ ਆ ਤਾਂ ਗੁਰੂ ਸਾਹਿਬ ਦੀ ਕਰੋ। ਫਿਰ ਉਹਨਾਂ ਨੇ ਇੱਕ ਪੱਤਰਾ ਲਿਖਵਾਇਆ ਸੀਗਾ ਜੋ ਅੱਜ ਵੀ ਦਰਬਾਰ ਸਾਹਿਬ ਦੇ ਮੁੱਖ ਗੇਟ ਦੇ ਉੱਪਰ ਲੱਗਿਆ ਹੋਇਆ ਹੈ। ਹੁਣ ਇੱਥੇ ਦੇਖੋਗੇ ਅਸੀਂ 500 ਰੁਪਏ ਦਾ ਜੇ ਇੱਕ ਪੱਖਾ ਵੀ ਦਾਨ ਕਰ ਦਈਏ ਨਾ, ਉਹ ਪੱਖੇ ਦੇ ਫਰਾਂ ਤੇ ਵੀ ਅਸੀਂ ਆਪਦਾ ਨਾਮ ਲਿਖਾ ਦਿੰਨੇ ਆ।
ਲੱਖਾਂ ਰੁਪਏ ਖਰਚ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀ ਲਿਖਵਾਇਆ ਸੀਗਾ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ। ਜਦੋਂ ਤੁਸੀਂ ਦਰਬਾਰ ਸਾਹਿਬ ਐਂਟਰ ਹੁੰਦੇ ਹੋ ਨਾ, ਜੋ ਮੁੱਖ ਗੇਟ ਹੈ, ਪਹਿਲਾ ਗੇਟ ਹੈ ਫਰੰਟ ਸਾਈਡ ਦਾ, ਉਹ ਗੇਟ ਦੇ ਉੱਪਰ ਲਿਖਿਆ ਹੋਇਆ ਹੈ, ਸੋਨੇ ਦਾ ਇੱਕ ਪੱਤਰਾ ਲੱਗਿਆ ਹੋਇਆ ਹੈ। ਸਭ ਤੋਂ ਪਹਿਲਾਂ ਮੂਲ ਮੰਤਰ ਮੰਗਲਾਚਰਨ ਸਾਨੂੰ ਪੜ੍ਹਨ ਨੂੰ ਮਿਲਦਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸ਼੍ਰੀ ਮਹਾਰਾਜ ਗੁਰੂ ਸਾਹਿਬ ਜੀ ਨੇ ਆਪਣੇ ਪਰਮ ਸੇਵਕ ਸਿੱਖ ਜਾਣਕਰ ਸ਼੍ਰੀ ਦਰਬਾਰ ਸਾਹਿਬ ਜੀ ਕੀ ਸੇਵਾ ਸ਼੍ਰੀ ਮਹਾਰਾਜ ਸਿੰਘ ਸਾਹਿਬ ਰਣਜੀਤ ਸਿੰਘ ਜੀ ਪਰ ਦਇਆ ਕਰਕੇ ਕਰਵਾਈ। ਸੰਮਤ 1871। ਇੱਥੇ ਦੇਖੋ, ਮਹਾਰਾਜਾ ਰਣਜੀਤ ਸਿੰਘ ਜੀ ਨੇ ਲਿਖਵਾਇਆ ਕਿ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਪਰ ਦਇਆ ਕਰਕੇ, ਕਿ ਗੁਰੂ ਸਾਹਿਬ ਨੇ ਦਇਆ ਕੀਤੀ ਤਾਂ ਹੀ ਇਹ ਸੇਵਾ ਮਹਾਰਾਜਾ ਰਣਜੀਤ ਸਿੰਘ ਕਰਵਾ ਪਾਏ। ਇੱਥੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਹ ਭਾਵਨਾ ਸਾਨੂੰ ਨਜ਼ਰ ਆਉਂਦੀ ਆ ਕਿ ਕਿੰਨੀ ਭਾਵਨਾ ਨਾਲ ਉਹਨਾਂ ਨੇ ਦਰਬਾਰ ਸਾਹਿਬ ਦੀ ਸੇਵਾ ਕਰਵਾਈ, ਕਿੰਨੀ ਭਾਵਨਾ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਕਾਂਗੜੇ ਦੇ ਰਾਜੇ ਸੰਸਾਰ ਚੰਦ ਦੀ ਕਲੈਕਸ਼ਨ ਚੋਂ ਇਹ ਪੇਂਟਿੰਗ ਦੇਖ ਕੇ ਬਣਵਾਈ ਹੋਏਗੀ। ਤਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਸਿੱਖ ਇਤਿਹਾਸ ਦੇ ਇਹ ਖਜ਼ਾਨੇ ਨੂੰ ਖਰਾਬ ਨਾ ਹੋਣ ਦਈਏ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨੂੰ ਸਹੀ ਸਲਾਮਤ ਪਹੁੰਚਦਾ ਕਰੀਏ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ, ਕਿਸੇ ਦੀ ਵੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਹੋਵੇ, ਤਾਂ ਉਹਦੇ ਲਈ ਅਸੀਂ ਪਰਮਪਿਤਾ ਪਰਮਾਤਮਾ, 10 ਗੁਰੂ ਸਾਹਿਬਾਨਾਂ ਤੇ ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾਚਕ ਹਾਂ। ਸਾਡਾ ਮਕਸਦ ਕਿਸੇ ਨੂੰ ਵੀ ਨੀਵਾਂ ਦਿਖਾਉਣਾ ਨਹੀਂ ਹੈ। ਤੇ ਇੱਕ ਬੇਨਤੀ ਸੰਗਤ ਦੇ ਸਾਹਮਣੇ ਵੀ ਆ ਕਿ ਕਮੈਂਟਾਂ 'ਚ ਕਿਸੇ ਲਈ ਵੀ ਅਪਸ਼ਬਦ ਨਾ ਵਰਤੇ ਜਾਣ, ਨਾ ਹੀ ਕਿਸੇ ਪ੍ਰਬੰਧਕ ਲਈ, ਨਾ ਹੀ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ SGPC ਲਈ। ਅਸੀਂ ਪਿਆਰ ਨਾਲ ਬੇਨਤੀ ਕਰੀਏ ਕਿ ਇਸ ਪੇਂਟਿੰਗ ਦੀ ਸਾਂਭ ਸੰਭਾਲ ਜ਼ਰੂਰੀ ਹੈ। ਅਸੀਂ ਇੱਕ ਦੂਜੇ ਨੂੰ ਹੀ ਜਦੋਂ ਗਾਲਾਂ ਕੱਢਣ ਲੱਗ ਜਾਂਦੇ ਹਾਂ ਤਾਂ ਅਸੀਂ ਇੱਕ ਦੂਜੇ ਦੇ ਹੀ ਦੁਸ਼ਮਣ ਬਣ ਕੇ ਬੈਠ ਜਾਂਦੇ ਹਾਂ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਜ਼ਰੂਰੀ ਹੈ ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਇਹ ਵੀਡੀਓ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।